ਆਪਦੇ ਦਿਲ ਔਰ ਦਿਮਾਗ ਦੇ ਵਿੱਚ ਨਾ ਇਸ ਗੱਲ ਨੂੰ ਚੰਗੀ ਤਰ੍ਹਾਂ ਬਿਠਾ ਲਾ ਕਿ ਉਹ ਮਰ ਚੁੱਕਿਆ ਹੈ।
ਬਸ ਕਰ ਭਾਬੀ, ਕਿੰਨੀ ਕੁ ਵਾਰ ਕਹੇਂਗੀ? ਮੈਂ ਥੱਕ ਚੁੱਕੀ ਹਾਂ ਇਹ ਗੱਲਾਂ ਸੁਣ ਸੁਣ ਕੇ। ਹਾੜੀ, ਰੱਬ ਦਾ ਵਾਸਤਾ, ਜਿੰਨਾ ਚਿਰ ਮੈਂ ਉਹਨਾਂ ਨੂੰ ਮੂੰਹ ਨਹੀਂ ਦੇਖ ਲੈਂਦੀ ਨਾ, ਓਨਾ ਚਿਰ ਨਾ ਕਹੋ ਕਿ ਮੈਂ ਵਿਧਵਾਂਗੀ। ਉਹ ਤਾਂ ਫਿੱਕੀ ਜੀ ਆ, ਥੋੜੀ ਜਿਹੀ ਗੂੜ੍ਹੀ ਲਾ ਲੈਂਦੀ ਆ। ਪਹਿਲਾਂ ਕਰੀਮ ਲਾ ਲਾਂ।
ਓਹ ਸੌਰੀ ਦੀਪੀ, ਗਲਤੀ ਹੋ ਗਈ ਮੇਰੇ ਤੋਂ ਤਾਂ, ਮੈਂ ਤੈਨੂੰ ਡਿਸਟਰਬ ਕਰਤਾ ਹਨਾ?
ਨਹੀਂ ਭਾਬੀ।
ਨਹੀਂ ਨਹੀਂ, ਐਂ ਕਰ, ਲੈ ਆ ਥੋੜੀ ਜਿਹੀ ਚੂੜੀਆਂ ਨਾ ਮੇਰੀਆਂ ਪਾ ਲਾ ਹੱਥ 'ਚ, ਕੋਈ ਕਮੀ ਨਾ ਰਹਿ ਜੇ ਹਾਰ ਸ਼ਿੰਗਾਰ 'ਚ, ਹਨਾ? ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਤੈਨੂੰ ਕਿੰਨੀ ਵਾਰੀ ਕਹਿ ਤਾ ਕਿ ਤੇਰਾ ਘਰ ਵਾਲਾ ਮਰ ਚੁੱਕਿਆ ਆ।
ਨਹੀਂ ਮਰਿਆ ਭਾਬੀ, ਮੇਰਾ ਦਿਲ ਕਹਿੰਦਾ ਉਹ ਆਉਣਗੇ ਜ਼ਰੂਰ।
ਤੇਰਾ ਦਿਲ ਤਾਂ ਬਹੁਤ ਕੁਝ ਕਹਿੰਦਾ ਆ। ਵੈਸੇ ਤੇਰਾ ਦਿਲ ਤਾਂ ਇਹ ਵੀ ਕਹਿੰਦਾ ਹੋਣਾ ਕਿ ਮੈਂ ਲਿਪਸਟਿਕ ਲਾਵਾਂ।
ਨਹੀਂ ਭਾਬੀ।
ਤੇਰਾ ਮੂੰਹ ਤਾਂ ਕਹਿੰਦਾ ਹੈ ਕਿ ਤੂੰ ਲਿਪਸਟਿਕ ਵੀ ਲਗਾਵੇਂ। ਕਿਉਂ ਲਗਾ, ਲਗਾ ਨਾ, ਇੱਥੇ ਵੀ ਲਗਾ ਲਾ, ਲਗਾ ਲਾ, ਕੋਈ ਕਮੀ ਨਾ ਰਹਿ ਜੇ। ਬੇਸ਼ਰਮ ਔਰਤ। ਆਦਮੀ ਜਦੋਂ ਖਤਮ ਹੋ ਜਾਂਦੇ ਨੇ ਨਾ ਤਾਂ ਔਰਤ ਦਾ ਕੋਈ ਹੱਕ ਨਹੀਂ ਹੈ ਕਿ ਉਹ ਹਾਰ ਤੇ ਸ਼ਿੰਗਾਰ ਕਰੇ। ਸਮਝਦੀ ਹੈ ਇਸ ਗੱਲ ਨੂੰ? ਹੋਰ ਸਾਡੇ ਘਰੇ ਨਾ ਇਹ ਤੇਰਾ ਰੋਣ ਧੋਣ ਨਹੀਂ ਜਾਣਨਾ।
ਕੀ ਗੱਲ ਹੋ ਗਈ ਦੀਦੀ?
ਕੀ ਗੱਲ ਹੋ ਗਈ? ਜ਼ਰਾ ਮੂੰਹ ਤਾਂ ਦੇਖ, ਮੂੰਹ ਤਾਂ ਦੇਖ ਕਿੰਨੀ ਸੋਹਣੀ ਲੱਗ ਰਹੀ ਹੈ।
ਵਾਹ ਵਾਹ ਦੀਪੀ ਵਾਹ, ਸ਼ਰਮ ਤਾਂ ਨਹੀਂ
ਹੈਂ? ਦੇਖ ਤਾਂ ਸਹੀ ਕਿੱਦਾਂ ਮੇਕਅਪ ਕੱਢ ਕੇ ਬੈਠੀ ਹੈ।
ਤੈਨੂੰ? ਸ਼ਰਮ ਨਹੀਂ ਆਉਂਦੀ ਦੀਪੀ ਇਹ ਸਭ ਕੁਝ ਕਰਦੇ ਹੋਏ? ਨਾ ਤੈਨੂੰ ਆਸ ਗੁਆਂਢ ਕੀ ਕਹੂਗਾ? ਬੰਦਾ ਤਾਂ ਤੇਰਾ ਰਾਹ ਤੁਰਿਆ ਜਾਂਦਾ, ਤੂੰ ਮੇਕਅਪ ਕਰਨ ਲੱਗੀ ਆ।
ਦੀਦੀ ਤੁਸੀਂ ਸਮਝੇ ਨਹੀਂ, ਅਸਲ ਦੇ ਵਿੱਚ ਇਹ ਦੂਜਾ ਵਿਆਹ ਮੰਗਦੀ ਹੈ ਹੁਣ।
ਓ ਅੱਛਾ,
ਕਿਉਂ? ਕੋਈ ਨਹੀਂ ਕੋਈ ਨਹੀਂ, ਤੇਰੇ ਵੀਰੇ ਨੂੰ ਆ ਜਾਣ ਦੇ, ਤੇਰਾ ਦੂਜਾ ਵਿਆਹ ਹੀ ਕਰਾ ਦਿੰਨੇ ਆ।
ਨਹੀਂ ਭਾਬੀ।
ਨਹੀਂ ਵੜ ਦਿੰਨੇ ਆ ਫਾਹਾ, ਨਾਲੇ ਇੱਥੇ ਅਸੀਂ ਤੇਥੋਂ ਕਰਾਉਣਾ ਵੀ ਕੀ ਆ?
ਨਾਲੇ ਦੀਦੀ, ਇਹਦਾ ਕੀ ਪਤਾ ਕੋਈ ਹੋਰ ਚੰਦ ਚੜਾ ਦੇ। ਦੀਦੀ, ਕੀ ਪਤਾ ਬੰਦਾ ਮਰਿਆ ਕਿ ਮਾਰਿਆ ਇਹਨੇ।
ਨਹੀਂ ਦੀਦੀ, ਤੁਸੀਂ ਐਵੇਂ ਕਿਉਂ ਬੋਲੀ ਜਾਂਦੇ ਹੋ?
ਅੱਛਾ, ਹੋਰ ਕਿਵੇਂ ਬੋਲੀਏ?
ਪਤਾ ਨਹੀਂ ਮੈਂ ਆਪਦਾ ਬੰਦਾ ਕਿਉਂ ਮਾਰੂੰਗੀ।
ਬੰਦਾ ਤੂੰ ਆਪ ਮਾਰਿਆ ਦੀਪੀ, ਤਾਂ ਹੀ ਤਾਂ ਉਹਦੀ ਲਾਸ਼ ਨਹੀਂ ਮਿਲੀ।
ਹੂੰ, ਹਜੇ ਤੱਕ ਬੰਦੇ ਦਾ ਕੁਝ ਪਤਾ ਹੀ ਨਹੀਂ ਲੱਗਿਆ।
ਮੇਰਾ ਦਿਲ ਕਹਿੰਦਾ ਉਹ ਜਿਉਂਦੇ ਨੇ, ਉਹ ਜ਼ਰੂਰ ਆਉਣਗੇ।
ਤੇਰਾ ਦਿਲ ਕੀ ਕਹਿੰਦਾ ਹੈ ਨਾ, ਅਸੀਂ ਸਭ ਜਾਣਦੇ ਹਾਂ।
ਸਾਨੂੰ ਚੰਗੀ ਤਰ੍ਹਾਂ ਪਤਾ ਉਹ ਮਰ ਚੁੱਕਿਆ, ਤੇ ਤੂੰ ਵੀ ਗੱਲ ਮੰਨ ਲੈ ਨਾ ਨਾ ਹਾਰ ਸ਼ਿੰਗਾਰ ਬੰਦ ਕਰ। ਅਸੀਂ ਇੱਥੇ ਰਹਿਣਾ ਹੈ, ਸਾਡੇ ਮੂੰਹ ਕਾਲਸ ਨਾ ਦਵਾ। ਉੱਠ ਕੇ ਖੜੀ ਹੋ ਕੇ ਕੰਮ ਕਰ ਲਿਆ ਕਰ, ਸਾਰਾ ਦਿਨ ਪ੍ਰਾਹੁਣੇ ਵਾਂਗੂ ਬੈਠੀ ਰਹਿਨੀ ਆ।
ਅੱਜ ਤਾਂ ਅੱਜ ਤਾਂ ਇਹ ਅੰਦਰ ਬੈਠੀ ਮੇਕਅਪ ਕਰ ਰਹੀ ਹੈ। ਜੇ ਇਹਨੂੰ ਏਦਾਂ ਹੀ ਖੁੱਲ ਦੇਤੀ ਨਾ, ਇਹ ਤਾਂ ਵਿਚਾਰੀ ਮਾਡਰਨ ਬਣ ਬਣ ਕੇ ਬਾਹਰ ਵੀ ਘੁੰਮਣ ਲੱਗ ਜੂਗੀ ਤੇ ਸਾਡਾ ਮੂੰਹ ਕਾਲਾ ਕਰਵਾਊਗੀ। ਚਲੋ।
ਪਤਾ ਨਹੀਂ ਕੀ ਸੋਚੀ ਜਾਂਦੀਆਂ ਨੇ ਦੋਨੇ ਜਣੀਆਂ ਕਿ ਬੰਦਾ ਮਰ ਗਿਆ ਤੇਰਾ, ਤੂੰ ਹਾਰ ਸ਼ਿੰਗਾਰ ਨਹੀਂ ਕਰ ਸਕਦੀ। ਮੇਰਾ ਦਿਲ ਕਹਿੰਦਾ ਨਾ ਵੀ ਉਹ ਜਿਉਂਦੇ ਨੇ, ਜ਼ਰੂਰ ਆਉਣਗੇ। ਮੈਂ ਵੀ ਤੁਹਾਡੇ ਵਾਂਗੂ ਹਾਰ ਸ਼ਿੰਗਾਰ ਕਰੂੰਗੀ। ਮੇਰੇ ਘਰ ਵਾਲਾ ਕਿਤੇ ਨਹੀਂ ਗਿਆ, ਕੁਝ ਨਹੀਂ ਹੋਇਆ ਉਹਨੂੰ।
ਹਾਂਜੀ ਠੀਕ ਹੈ।
ਪਤਾ ਲੱਗਿਆ ਵੀਰੇ ਕੁਛ? ਕੀ ਹੋ ਗਿਆ ਵੀਰੇ?
ਕੁਛ ਨਹੀਂ ਪਤਾ ਲੱਗਿਆ ਦੀਪੀ।
ਕੁਛ ਨਹੀਂ ਪਤਾ ਲੱਗਿਆ।
ਹਾਂ ਯਾਰ, ਮੈਂ ਤਾਂ ਉਹਨੂੰ ਨਾ ਕਿੱਥੇ ਕਿੱਥੇ ਨਹੀਂ ਭਾਲਿਆ, ਜਿੰਨੇ ਉਹਦੀ ਜਾਣ ਪਛਾਣ ਦੇ ਉਹਦੇ ਦੋਸਤ ਮਿੱਤਰ ਸਾਰਿਆਂ ਕੋਲੋਂ ਪਤਾ ਕਰ ਲਿਆ। ਇੱਥੋਂ ਤੱਕ ਕਿ ਮੈਂ ਤਾਂ ਥਾਣੇ 'ਚ ਵੀ ਰਿਪੋਰਟ ਕਰਤੀ।
ਵੀਰੇ, ਮੈਂ ਕਹਿੰਦੀ ਸੀ ਰਿਪੋਰਟ ਨਾਲ ਕੀ ਬਣਨਾ, ਆਪਾਂ ਅਖਬਾਰ 'ਚ ਫੋਟੋ ਨਾ ਕਢਾ ਦਈਏ। ਨਾਲੇ ਜਿਹੜਾ ਜਾਣ ਪਹਿਚਾਣ ਦਾ ਹੋਇਆ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗ ਜੂ।
ਦੇਖ ਦੀਪੀ, ਇੰਨਾ ਤਾਂ ਆਪਾਂ ਉਹਨੂੰ ਲੱਭ ਲਿਆ, ਜੇ ਉਹਨੇ ਮਿਲਣਾ ਹੁੰਦਾ ਨਾ ਤਾਂ ਹੁਣ ਨੂੰ ਮਿਲ ਜਾਂਦਾ।
ਮਤਲਬ ਕੀ ਹੈ ਵੀਰੇ?
ਮਤਲਬ ਇਹੀ ਹੈ। ਦੇਖ ਭੈਣੇ, ਮੈਂ ਕਹਿਣਾ ਤਾਂ ਚਾਹੁੰਦਾ ਨਹੀਂ ਸੀ ਇਹ ਗੱਲ, ਪਰ ਮੈਂ ਤੈਨੂੰ ਕਹਿਣਾ ਵੀ ਹੁਣ ਤਾਂ ਤੂੰ ਸਬਰ ਹੀ ਕਰ ਲੈ ਕਰ ਲੈ।
ਵੀਰੇ,
ਦੇਖ ਭੈਣੇ, ਮੈਂ ਤੇਰਾ ਦਰਦ ਸਮਝਦਾ, ਪਰ ਮੈਂ ਵੀ ਮਜਬੂਰ ਆ।
ਵੀਰੇ, ਮੇਰਾ ਦਿਲ ਕਹਿੰਦਾ ਉਹ ਕਿਤੇ ਨਹੀਂ ਗਏ, ਉਹ ਜਿਉਂਦੇ ਨੇ। ਮੈਨੂੰ ਨਹੀਂ ਪਤਾ ਵੀਰ ਬਣ ਕੇ ਤੈਨੂੰ ਕਿਵੇਂ ਕਰ ਕਿਵੇਂ ਨਾ ਕਰ, ਲੱਭ ਕੇ ਲੈ ਕੇ ਆ।
ਆ ਗਏ ਤੁਸੀਂ? ਨਾ ਭਾਈ ਹੁਣ ਕੀ ਹੋ ਗਿਆ? ਫੇਰ ਸਵੇਰੇ ਉਹੀ ਕੰਮ ਸ਼ੁਰੂ ਕਰ ਲਿਆ ਰੋਣ ਧੋਣ। ਹੁਣ ਤੁਰਿਆ ਤਾਂ ਫਿਰਦਾਗਾ ਉਹ, ਦਸ ਦਿਨ ਹੋ ਗਏ ਨਾ ਰੋਟੀ ਦਾ ਨਾ ਟੁੱਕ ਦਾ, ਆਉਂਦੇ ਨੂੰ ਫੇਰ ਉਹੀ ਕੁਛ। ਕੀ ਬਣਿਆ, ਲੱਗਿਆ ਕੁਛ ਪਤਾ?
ਕੁਛ ਨਹੀਂ ਪਤਾ ਲੱਗਿਆ ਯਾਰ, ਕਿਤੋਂ ਕੋਈ ਖਬਰਸਾਰ ਨਹੀਂ ਹੈਗੀ।
ਇਹਨੂੰ ਸਮਝਣਾ ਚਾਹੀਦਾ। ਹੁਣ ਤਾਂ ਰਿਸ਼ਤੇਦਾਰ ਵੀ ਕਹਿਣ ਲੱਗ ਗਏ ਕਿ ਉਹ ਮਰ ਗਿਆ।
ਨ- ਨਹੀਂ ਭਾਬੀ, ਤੁਸੀਂ ਕਿਵੇਂ ਬੋਲਦੇ ਹੋ ਜਦੋਂ ਹਜੇ ਤੱਕ ਮੇਰਾ ਦਿਲ ਕਹਿੰਦਾ ਵੀ ਉਹ ਜਿਉਂਦੇ ਨੇ, ਜ਼ਰੂਰ ਆਉਣਗੇ। ਤੁਸੀਂ ਹਰ ਰੋਜ਼ ਇਹੀ ਗੱਲ ਕਰਦੇ ਹੋ।
ਲੈ ਅਕੇ ਤੁਸੀਂ ਕਿਉਂ ਐਂ ਕਹਿੰਦੇ ਹੋ? ਭਾਈ ਸਾਰਾ ਪਿੰਡ ਹੀ ਕਹੀ ਜਾਂਦਾ ਹੈ। ਨਾਲੇ ਗੱਲ ਸੁਣ, ਰੋਣ ਨਾਲ ਉਹ ਵਾਪਸ ਆਜੂ? ਤੂੰ ਤਾਂ ਇੱਕ ਕੰਮ ਜਾਣਦੀ ਆ, ਰੋ ਲੈਨੀ ਆ। ਅਸੀਂ ਰੋ ਨਹੀਂ ਸਕਦੇ। ਤੂੰ ਸਾਰੇ ਟੱਬਰ ਦੀ ਰੋਟੀ ਬੰਦ ਕਰ ਰੱਖੀ ਐ।
ਭਾਬੀ, ਜਦੋਂ ਇੱਕ ਔਰਤ ਦੇ ਸਿਰ ਤੋਂ ਬੰਦਾ ਜਾਂਦਾ ਨਾ, ਉਹਨੂੰ ਪਤਾ ਹੁੰਦਾ ਉਹਦੇ ਦਿਲ ਤੇ ਕੀ ਬੀਤਦੀ ਹੈ।
ਭਾਈ ਚੰਗੀ ਤਰ੍ਹਾਂ ਜਾਣਦੀ ਆ ਮੈਂ ਤੇਰੇ ਦਿਲ ਤੇ ਕੀ ਬੀਤਦੀ ਐ। ਨਾਲੇ ਗੱਲ ਸੁਣੋ ਜੀ, ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖਿਆ ਕਰੋ। ਨਾਲੇ ਮਗਰ ਤੇਰਾ ਪਰਿਵਾਰ ਵੀ ਹੈਗਾ, ਕੱਲੇ ਭੈਣ ਜੋਗਾ ਨਾ ਰਹਿ ਜਾ।
ਚੱਲ ਬੱਸ ਕਰ ਹੁਣ, ਉਥੇ ਤਾਂ ਪਹਿਲੀ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਆ, ਹੁਣ ਤੋਂ ਤੂੰ ਬੋਲੀ ਜਾਨੀ ਆ।
ਕਮਾਲ ਕਰਦੇ ਹੋ ਤੁਸੀਂ ਨਾ, ਸਾਨੂੰ ਦੁੱਖ ਨਹੀਂ ਹੈਗਾ?
ਉਹ ਮੈਂ ਮੰਨਦਾ ਵੀ ਆਪਾਂ ਸਭ ਨੂੰ ਦੁੱਖ ਆ, ਪਰ ਨਹੀਂ, ਜਿਹੜਾ ਦੁੱਖ ਇਹਨੂੰ ਆ ਨਾ, ਉਹ ਆਪਾਂ ਨਹੀਂ ਸਮਝ ਸਕਦੇ। ਮੇਰੀ ਗੱਲ ਸੁਣ, ਤੂੰ ਘਬਰਾ ਨਾ, ਸਭ ਕੁਝ ਠੀਕ ਹੋ ਜਾਊਗਾ।
ਦੇਖੋ ਜੀ, ਤੁਸੀਂ ਤਾਂ ਬਾਹਰ ਰਹਿੰਦੇ ਹੋਗੇ, ਸਾਰਾ ਦਿਨ ਬੰਦੇ ਨੇ ਰੋਈ ਧੋਈ ਜਾਣਾ ਚੰਗਾ ਨਹੀਂ ਲੱਗਦਾ। ਘਰੇ ਵੀ ਸੁੱਖ ਮੰਗ ਲੇ ਬੰਦਾ। ਚੱਲ ਜੇ ਇਹਨੂੰ ਪਤਾ ਹੈ ਵੀ ਉਹ ਜਿਉਂਦਾ ਹੈ, ਇਹਦਾ ਦਿਲ ਕਹਿੰਦਾ ਹੈ, ਤਾਂ ਉਹਦਾ ਸੁੱਖ ਮੰਗੇ। ਰੋ ਕੇ ਥੋੜੋ ਸਾਰਾ ਦਿਨ ਕਿਸੇ ਨੂੰ ਦਿਖਾਇਆ ਜਾਂਦਾ ਹੁੰਦਾ। ਉਹਦੇ ਨਾਲ ਕੀ ਬਾਹਲਾ ਪਤਾ ਲੱਗੂਗਾ ਵੀ ਇਹਨੂੰ ਜ਼ਿਆਦਾ ਦੁੱਖ ਹੈਗਾ।
ਉਹ ਚੱਲ ਕੋਈ ਨਾ, ਤੂੰ ਜਾ ਰੋਟੀ ਰੋਟੀ ਬਣਾ ਲਾ।
ਬਣੀ ਪਈ ਆ, ਉੱਠ ਕੇ ਖਾ ਲੋ। ਨਾਲੇ ਮੇਰੀ ਵੀ ਗੱਲ ਸੁਣ ਲਿਆ ਕਰੋ, ਘਰੇ ਹੋਰ ਵੀ ਮੈਂਬਰ ਹੈਗੇ ਨੇ, ਕੰਮਕਾਰ ਵੀ ਨੇ।
ਦੇਖ ਬਈ ਦੀਪੀ, ਸਾਡੇ ਤੋਂ ਜਿੰਨਾ ਹੁੰਦਾ ਨਾ ਅਸੀਂ ਕਰੀ ਜਾਂਦੇ ਆ, ਤੇ ਤੈਨੂੰ ਪਤਾ ਵੀ ਮੈਂ ਉਹਨੂੰ ਲੱਭਣ 'ਚ ਜ਼ਮੀਨ ਅਸਮਾਨ ਇੱਕ ਕਰ ਰੱਖਿਆ, ਪਰ ਤੂੰ ਥੋੜਾ ਜਿਹਾ ਪਰਿਵਾਰ ਦਾ ਵੀ ਧਿਆਨ ਰੱਖ। ਦੇਖ, ਮੈਂ ਨਹੀਂ ਕਹਿੰਦਾ ਵੀ ਤੈਨੂੰ ਦੁੱਖ ਨਹੀਂ, ਪਰ ਤੂੰ ਸਾਰਾ ਦਿਨ ਇਹਨਾਂ ਨੂੰ ਵੀ ਨਾ ਰੋ ਕੇ ਦਿਖਾਇਆ ਕਰ। ਇੱਥੋਂ ਦੀ ਤਾਂ ਸੁੱਖ ਭਾਲ ਲਾ। ਚੱਲ ਹੁਣ ਉੱਠ ਤੇ ਰੋਟੀ ਰੋਟੀ ਖਾ ਲਾ।
ਚਲ, ਸੂਟ ਤਾਂ ਸਹੀ ਲੱਗ ਰਿਹਾ। ਬਾਕੀ ਦੀਦੀ ਹੁੰਦੀ ਤਾਂ ਉਹਦਾ ਪਰਸ ਲੈ ਜਾਂਦੀ, ਪਿਛਲੀ ਵਾਰ ਵੀ ਇਹ ਪਰਸ ਲੈ ਗਈ ਸੀ, ਨਾਲੇ ਇੱਕ ਅੱਧੀ ਰਿੰਗ ਰੁੰਗ ਦੇ ਦਿੰਦੀ ਪਾਉਣ ਨੂੰ, ਬੇਕਾਰ ਜਿਹਾ।
ਕੀ ਹੋ ਗਿਆ ਭਾਬੀ? ਰਿੰਗ ਲੈ ਕੇ ਜਾਣੀ ਸੀ ਤੁਸੀਂ? ਆ ਲਓ, ਆ ਲਓ, ਆ ਪਾ ਕੇ ਲੈ ਜਾਓ, ਬਹੁਤ ਸੋਹਣੀ ਲੱਗੂਗੀ।
ਨਹੀਂ ਨਹੀਂ, ਰਿੰਗ ਦੀ ਕੋਈ ਲੋੜ ਨਹੀਂ, ਮੈਂ ਠੀਕ ਆ, ਓਕੇ ਲੱਗ ਰਹੀ ਹਾਂ ਬਿਲਕੁਲ।
ਸੋਹਣੀ ਤਾਂ ਲੱਗ ਰਹੀ ਹੈ ਭਾਬੀ, ਫਿਰ ਕੀ ਸੀ, ਇੱਕ ਉਂਗਲ ਚ ਆਹ ਪਾ ਲੈਂਦੀ। ਨਹੀਂ, ਆ ਵੀ ਲੈ ਲੈ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੂੰ ਆਪਦੇ ਹੱਥ 'ਚ ਹੀ ਰੱਖ। ਐਕਚੁਅਲੀ ਗੱਲ ਇਦਾਂ ਹੈ ਨਾ, ਤੂੰ ਸੁਹਾਗਣ ਨਹੀਂ ਹੈਗੀ। ਜੇ ਸੁਹਾਗਣ ਹੁੰਦੀ ਤਾਂ ਫਿਰ ਮੈਂ ਤੇਰੀ ਚੀਜ਼ ਜ਼ਰੂਰ ਲੈ ਲੈਂਦੀ। ਕੱਲ ਕਰ ਚੰਗੇ ਕੰਮ ਤੇ ਚੱਲੀ ਆ। ਵੈਸੇ ਵੀ ਵਿਧਵਾ ਔਰਤ ਦੀਆਂ ਤਾਂ ਕੋਈ ਚੀਜ਼ ਨੂੰ ਹੱਥ ਵੀ ਨਹੀਂ ਲਾਉਣਾ ਚਾਹੀਦਾ, ਤੇ ਤੂੰ ਚੀਜ਼ਾਂ ਪਾਉਣ ਨੂੰ ਕਹੀ ਜਾਨੀ ਆ। ਚੱਲ ਠੀਕ ਹੈ, ਮੈਂ ਕਿੱਟੀ ਪਾਰਟੀ ਤੇ ਜਾ ਰਹੀ ਹਾਂ, ਘਰ ਲੌਕ ਕਰ ਲਈ, ਜੇ ਕੋਈ ਆਏ ਤਾਂ ਦੱਸ ਦੇ, ਠੀਕ ਹੈ?
ਭਾਬੀ, ਅਹ, ਮੈਂ ਨਾ ਤੁਹਾਨੂੰ
ਆਹ ਕੀ ਕਰੀ ਜਾਨੀ ਆ? ਤੈਨੂੰ ਕਿੰਨੀ ਵਾਰੀ ਕਹਿ ਤਾ ਮੈਂ ਵੀ ਤੂੰ ਮੈਨੂੰ ਹੱਥ ਨਾ ਲਾਇਆ ਕਰ।
ਚਲੋ ਕੋਈ ਗੱਲ ਨਹੀਂ ਭਾਬੀ, ਗਲਤੀ ਹੋ ਗਈ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਬੋਲ, ਕੀ ਕਹਿਣਾ ਚਾਹੁੰਦੀ ਆ ਹੁਣ?
ਮੈਂ ਤੁਹਾਨੂੰ ਇਹ ਕਹਿੰਦੀ ਸੀ, ਤੁਸੀਂ ਮੈਨੂੰ ਨਾ ਗੱਲ-ਗੱਲ ਤੇ ਵਿਧਵਾ ਨਾ ਕਿਹਾ ਕਰੋ, ਮੈਂ ਵਿਧਵਾ ਨਹੀਂ ਹੈਗੀ।
ਕਿਉਂ?
ਮੇਰਾ ਦਿਲ ਕਹਿੰਦਾ ਉਹ ਜ਼ਰੂਰ ਆਉਣਗੇ, ਉਹਨਾਂ ਨੂੰ ਕੁਝ ਨਹੀਂ ਹੋਇਆ। ਤੁਸੀਂ ਮੈਨੂੰ ਵਿਧਵਾ ਨਾ ਕਿਹਾ ਕਰੋ।
ਦੇਖ ਦੀਪੀ, ਦਿਲ ਨੂੰ ਭਾਵੇਂ ਜਿੰਨਾ ਮਰਜ਼ੀ ਸਮਝਾ ਲਾ, ਪਰ ਸਾਰੀ ਦੁਨੀਆ ਨੂੰ ਤੇ ਸਾਨੂੰ ਸਭ ਨੂੰ ਪਤਾ ਆ ਕਿ ਤੇਰਾ ਘਰ ਵਾਲਾ ਮਰ ਚੁੱਕਿਆ। ਜੇ ਉਹ ਜਿਉਂਦਾ ਹੁੰਦਾ ਨਾ ਤਾਂ ਹੁਣ ਨੂੰ ਉਹਦਾ ਪਤਾ ਲੱਗ ਜਾਂਦਾ। ਆਪਦੇ ਦਿਲ ਔਰ ਦਿਮਾਗ ਦੇ ਵਿੱਚ ਨਾ ਇਸ ਗੱਲ ਨੂੰ ਚੰਗੀ ਤਰ੍ਹਾਂ ਬਿਠਾ ਲਾ ਕਿ ਉਹ ਮਰ ਚੁੱਕਿਆ ਹੈ।
ਬਸ ਕਰ ਭਾਬੀ, ਕਿੰਨੀ ਕੁ ਵਾਰ ਕਹੇਂਗੀ? ਮੈਂ ਥੱਕ ਚੁੱਕੀ ਹਾਂ ਇਹ ਗੱਲਾਂ ਸੁਣ ਸੁਣ ਕੇ। ਹਾੜੀ, ਰੱਬ ਦਾ ਵਾਸਤਾ, ਜਿੰਨਾ ਚਿਰ ਮੈਂ ਉਹਨਾਂ ਨੂੰ ਮੂੰਹ ਨਹੀਂ ਦੇਖ ਲੈਂਦੀ ਨਾ, ਓਨਾ ਚਿਰ ਨਾ ਕਹੋ ਕਿ ਮੈਂ ਵਿਧਵਾ ਗੀ। ਮੈਨੂੰ ਪਤਾ ਉਹ ਜਿਉਂਦੇ ਨੇ, ਮੈਨੂੰ ਲੈਣ ਇੱਕ ਦਿਨ ਜ਼ਰੂਰ ਆਉਣਗੇ।
ਕਿੱਥੇ ਮੱਥੇ ਲੱਗ ਗਈ ਮੇਰੇ।
ਹੂੰ, ਬੇਵਕੂਫ ਔਰਤ।
ਹੇ ਰੱਬਾ, ਤੂੰ ਹੀ ਸੁਣ ਲੈ ਮੇਰੀ, ਕਿਤੋਂ ਤਾਂ ਭੇਜ ਦੇ, ਕਿਤੋਂ ਤਾਂ ਸੁੱਖ ਦਾ ਸੁਨੇਹਾ ਦੇ ਦੇ। ਗੱਲ ਗੱਲ ਤੇ ਵਿਧਵਾ, ਬਹੁਤ ਔਖਾ ਮੈਨੂੰ ਇਹ ਸ਼ਬਦ ਸੁਣਨਾ। ਤੂੰ ਹੀ ਸੁਣ ਲੈ ਰੱਬਾ, ਕਿਤੋਂ ਤਾਂ ਭੇਜ ਦੇ ਉਹਨੂੰ।
ਓਹੋ, ਉਹ ਇੱਥੇ ਹੀ ਬਹਿ ਗਈ ਗਗਨ, ਅੰਦਰ ਬਹਿ ਜਾਂਦੇ ਪੱਖੇ ਥੱਲੇ।
ਜੀ ਮੈਂ ਬਹੁਤ ਥੱਕ ਗਈ ਤੇ ਮੇਰਾ ਸਿਰ ਵੀ ਬਹੁਤ ਦਰਦ ਕਰੀ ਜਾਂਦਾ, ਇੱਥੇ ਠੀਕ ਆ ਹੁਣ।
ਚੱਲ ਚੱਲ ਕੋਈ ਨਹੀਂ, ਬੈਠ ਜਾ ਦਸ ਮਿੰਟ। ਡਿੰਪਲ, ਡਿੰਪਲ ਪਾਣੀ ਲੈ ਕੇ ਆਈ। ਅੱਛਾ, ਡਿੰਪਲ ਹੈ ਨਹੀਂ ਸੀ?
ਉਹ ਤਾਂ ਹੈ ਨਹੀਂ, ਗਈ ਹੋਈ ਸੀ। ਲੈ ਭਾਬੀ ਪਾਣੀ। ਕੀ ਹੋ ਗਿਆ ਭਾਬੀ, ਠੀਕ ਹੈ ਤੂੰ?
ਇਹਨੂੰ ਕਹਿ ਇੱਥੋਂ ਜਾਊਗੀ,
ਉਹ ਕੁਛ ਨਹੀਂ ਕੁਛ ਨਹੀਂ, ਭਾਬੀ ਤੇਰੀ ਠੀਕ ਆ, ਨਾਲੇ ਹੁਣ ਤਾਂ ਆਪਣੇ ਘਰੇ ਖੁਸ਼ੀ ਆਉਣ ਵਾਲੀ ਆ।
ਅੱਛਾ, ਹਾਂ ਤਾਂ ਵਾਲੀ ਖੁਸ਼ੀ ਦੀ ਗੱਲ ਹੈ ਭਾਬੀ, ਹਾਂ ਤਾਂ ਵਾਲੀ ਖੁਸ਼ੀ ਵਾਲੀ ਗੱਲ ਹੈ।
ਇਹਨੂੰ ਦੱਸਣਾ ਜ਼ਰੂਰੀ ਆ।
ਸ਼ੁਕਰ ਪਰਮਾਤਮਾ, ਸਾਡੇ ਘਰੇ ਖੁਸ਼ੀ ਆਊਗੀ, ਹਾਸੇ ਆਉਣਗੇ।
ਬਸ ਬਸ ਰਹਿਣ ਦੇ,
ਕਿਉਂ ਭਾਬੀ? ਸੁੱਖੀ ਸੰਦੀ ਮੇਰੇ ਤੋਂ ਬਾਅਦ ਪੱਚੀ ਸਾਲਾਂ ਮਗਰੋਂ ਕੋਈ ਨਿੱਕਾ ਨਿਆਣਾ ਆਊਗਾ ਆਪਣੇ ਘਰੇ, ਤਾਂ ਬਹੁਤ ਖੁਸ਼ੀ ਦੀ ਗੱਲ ਹੈਗੀ। ਕਿ
ਬਸ ਬਸ ਮੈਂ ਜਾ ਕੇ ਰੈਸਟ ਕਰਦੀ ਹਾਂ।
ਕੀ ਹੋ ਗਿਆ ਭਾਬੀ, ਐਂ ਕਾਹਤੋਂ ਬੋਲੀ ਜਾਂਦੀ ਹੈ ਵੀਰੇ?
ਉਹ ਤੂੰ ਫਿਕਰ ਨਾ ਕਰ ਦੀਪੀ, ਬਸ ਤੂੰ ਐ ਸੋਚ ਵੀ ਆਪਣੇ ਘਰੇ ਖੁਸ਼ੀ ਆਉਣ ਵਾਲੀ ਆ। ਇਹ ਤਾਂ ਤੈਨੂੰ ਸੁਭਾਅ ਦਾ ਪਤਾ, ਬਾਕੀ ਡਾਕਟਰ ਨੇ ਕਿਹਾ ਕਿ ਥੋੜਾ ਜਿਹਾ ਤਾਂ ਸੁਭਾਅ ਚਿੜਚਿੜਾ ਹੋਊਗਾ ਹੁਣ।
ਚੱਲ ਕੋਈ ਗੱਲ ਨਹੀਂ ਵੀਰੇ, ਮੈਂ ਰੋਟੀ ਤਾਂ ਨਹੀਂ ਖਾਣੀ, ਭਾਬੀ ਨੂੰ ਪੁੱਛ ਲਈ, ਮੈਂ ਬਣਾ ਦੂੰਗੀ ਫਿਰ।
ਹਾਂ ਹਾਂ, ਤੂੰ ਬਣਾ ਲਾ, ਕੋਈ ਗੱਲ ਨਹੀਂ।
ਠੀਕ ਹੈ ਵੀਰੇ।
ਕਿਵੇਂ ਰਹੀ ਦੀ ਪਾਰਟੀ?
ਪਾਰਟੀ ਤਾਂ ਬਹੁਤ ਵਧੀਆ ਸੀਗੀ, ਪਰ ਤੂੰ ਮੈਨੂੰ ਇਹ ਗੱਲ ਦੱਸ ਕਿ ਵੀ ਤੂੰ ਡਾਕਟਰ ਕੋਲ ਗਈ ਸੀ, ਕੀ ਕਿਹਾ ਤੈਨੂੰ ਡਾਕਟਰ ਨੇ?
ਬਹੁਤ ਖੁਸ਼ੀ ਦੀ ਗੱਲ ਆ ਦੀਦੀ।
ਸੱਚੀ?
ਹਾਂ ਦੀਦੀ।
ਸੱਚੀ ਦੱਸਾਂ, ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਘਰੇ ਵੀ ਕੋਈ ਆ ਕੇ ਚੀਂ ਚਿੰਗਾੜੇ ਪਾਊਗਾ।
ਹਾਂ ਦੀਦੀ, ਨਾਲੇ ਦੀਦੀ ਤੁਸੀਂ ਵੀਰ ਜੀ ਨੂੰ ਵੀ ਖੁਸ਼ਖਬਰੀ ਦੇ ਦਿਓ ਫੋਨ ਕਰਕੇ।
ਲੈ ਦੱਸ, ਇਹ ਵੀ ਕੋਈ ਗੱਲ ਕਹਿਣ ਦੀ ਆ? ਹੋ ਖੁਸ਼ਖਬਰੀ ਤਾਂ ਮੈਂ ਉਹਨਾਂ ਨੂੰ ਪਹਿਲਾਂ ਦਊਂਗੀ। ਤੇ ਫਿਰ ਹੁਣ ਡਾਕਟਰ ਕੀ ਕਹਿੰਦੇ ਨੇਗੇ?
ਡਾਕਟਰ ਨੇ ਤਾਂ ਇਹ ਕਿਹਾ ਕਿ ਆਪਣਾ ਵੱਧ ਤੋਂ ਵੱਧ ਧਿਆਨ ਰੱਖਣਾ, ਪਰ ਦੀਦੀ ਜਦੋਂ ਮੈਂ ਆਈ ਸੀ ਨਾ, ਆਉਂਦੇ ਸਾਰ ਹੀ ਉਹ ਕਲਮੂਹੀ ਮੱਥੇ ਲੱਗ ਗਈ ਮੇਰੇ, ਪਾਣੀ ਦਾ ਗਲਾਸ ਲੈ ਕੇ ਆ ਕੇ ਮੂਹਰੇ ਖੜ ਗਈ।
ਸੱਚੀ ਦੱਸਾਂ ਤੈਨੂੰ, ਮੈਨੂੰ ਹੁਣ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਗਿਆ। ਅਪਸ਼ਗਨ ਹੁੰਦਾ ਇਹ। ਹਾਂ, ਮੈਂ ਵੀ ਜਦੋਂ ਕਿੱਟੀ ਪਾਰਟੀ ਤੇ ਜਾਂਦੀ ਸੀਗੀ ਨਾ, ਚੱਕ ਕੇ ਮੇਰੇ ਨਾਲ ਦੇ ਨਾਲ ਹੱਥ ਲਾਤਾ। ਮੈਂ ਤਾਂ ਉਸੇ ਟਾਈਮ ਹੱਥ ਧੋ ਲਿਆ। ਔਰ ਮੈਨੂੰ ਕਹਿੰਦੀ, ਦੀਦੀ ਤੁਸੀਂ ਮੇਰੀ ਰਿੰਗ ਪਾ ਜਾਓ। ਫਿਰ ਮੈਨੂੰ ਚੰਗੀ ਤਰ੍ਹਾਂ ਹੀ ਸਮਝਾਇਆ ਕਿ ਮੈਂ ਕਿਹਾ ਦੇਖ, ਤੂੰ ਹੈ ਵਿਧਵਾ, ਅਸੀਂ ਹਾਂ ਸੁਹਾਗਣ, ਤੇਰਾ ਤੇ ਸਾਡੇ ਨਾਲ ਕੀ ਮੇਲ ਆ ਭਲਾ?
ਤਾਂ ਹੈ ਦੀਦੀ। ਦੀਦੀ ਮੈਨੂੰ ਬਹੁਤ ਡਰ ਲੱਗਦਾ ਰਹਿੰਦਾ।
ਮੇਰੀ ਗੱਲ ਸੁਣ, ਤੂੰ ਡਰ ਨਾ, ਬੇਫਿਕਰ ਹੋ ਜਾ। ਜਦ ਤੂੰ ਸਵੇਰੇ ਉੱਠਿਆ ਕਰੇਂਗੀ ਨਾ, ਤੇ ਤੂੰ ਉਹਦਾ ਮੂੰਹ ਵੀ ਨਹੀਂ ਦੇਖਣਾ, ਬਸ ਰੱਬ ਦਾ ਨਾਮ ਲਿਆ ਕਰ। ਹਰ ਜਿੰਨਾ ਹੋ ਸਕੇ ਨਾ ਆਪਦੇ ਬੱਚੇ ਦਾ ਬਚਾਅ ਕਰਕੇ ਰੱਖੀ, ਕਿਉਂਕਿ ਇਹੋ ਜਿਹੀ ਅਕਲ ਮੋਹੀ ਆ ਨਾ, ਪਤਾ ਨਹੀਂ ਕੀ ਕੁਛ ਕਰ ਦੇਣਾ।
ਹਾਂ ਦੀਦੀ, ਬਿਲਕੁਲ ਸਹੀ ਕਿਹਾ ਤੁਸੀਂ, ਪਰ ਉਹ ਤਾਂ ਮੇਰਾ ਪਿੱਛਾ ਹੀ ਨਹੀਂ ਛੱਡਦੀ, ਜਿੱਥੇ ਵੀ ਜਾ ਕੇ ਬਹਿੰਦੀ ਹਾਂ ਖੜਦੀ ਹਾਂ ਉੱਥੇ ਹੀ ਆ ਜਾਂਦੀ ਹੈ।
ਕੋਈ ਨਹੀਂ, ਤੂੰ ਬੇਫਿਕਰ ਹੋ ਜਾ, ਇਹਦਾ ਵੀ ਆਪਾਂ ਕੋਈ ਨਾ ਕੋਈ ਤਾਂ ਹੱਲ ਜ਼ਰੂਰ ਕਰਾਂਗੇ, ਕਿਉਂਕਿ ਤੂੰ ਆਪ ਸਮਝਦਾਰ ਹੈ। ਆਪਾਂ ਕਿੰਨਾ ਕੁ ਟਾਈਮ ਇਹਨੂੰ ਇਸ ਘਰ ਦੇ ਵਿੱਚ ਰੱਖਾਂਗੇ?
ਸਹੀ ਗੱਲ ਹੈ ਦੀਦੀ, ਸਹੁਰੇ ਵੀ ਕਿਹੋ ਜਿਹੇ ਨੇ, ਜਿਹੜੀ ਨੂੰ ਲਿਜਾਣ ਦਾ ਨਾਮ ਹੀ ਨਹੀਂ ਲੈਂਦੇ।
ਉਹ ਸਹੁਰੇ ਤਾਂ ਬਹੁਤ ਚੰਗੇ ਨੇ, ਗੱਲ ਕਰ ਇਹੀ ਇਹੀ ਜਿਹੀ ਹੈ। ਕਹਿੰਦੀ ਸੀ ਮੇਰੇ ਭਰਾ ਬਹੁਤ ਮਹਾਨ ਨੇ, ਬਹੁਤ ਚੰਗੇ ਨੇ, ਸਾਰੀ ਉਮਰ ਨਾ ਮੈਨੂੰ ਆਪਦੇ ਸਿਰ ਤੇ ਬਿਠਾ ਕੇ ਖਵਾ ਸਕਦੇ ਨੇ। ਬਾਕੀ ਕੋਈ ਨਹੀਂ, ਭਰਾ ਹੀ ਮਹਾਨ ਨੇ, ਭਾਬੀਆਂ ਤਾਂ ਨਹੀਂ।
ਅੱਛਾ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਭਾਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੈਨੂੰ ਵੀ ਵਧਾਈਆਂ ਡਿੰਪਲ। ਚਲੋ ਬਣਦਾ ਵੀ ਹੈ, ਆਖਰਕਾਰ ਘਰ 'ਚ ਹੁਣ ਤਾਂ ਖੁਸ਼ਖਬਰੀ ਆਉਣ ਵਾਲੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ। ਹੋਰ ਡਾਕਟਰ ਕੀ ਕਹਿੰਦਾ ਵੀ ਬਾਕੀ ਸਭ ਤਾਂ ਠੀਕ ਹੈ ਨਾ?
ਓਹੋ, ਉਹ ਡਾਕਟਰ ਨੇ ਕਿਹਾ ਸਭ ਕੁਝ ਠੀਕ ਆ, ਬਸ ਹੁਣ ਤਾਂ ਤੁਸੀਂ ਇਹਦਾ ਧਿਆਨ ਰੱਖਿਓ। ਆਖਰਕਾਰ ਇੰਨੇ ਟਾਈਮ ਬਾਅਦ ਆਪਣੇ ਘਰ 'ਚ ਨਿੱਕਾ ਨਿਆਣਾ ਆਉਣ ਵਾਲਾ।
ਭਾਜੀ, ਇਹ ਵੀ ਕੋਈ ਗੱਲ ਕਹਿਣ ਦੀ ਹੈ? ਹੋ ਸਾਡੀ ਆਪਦੀ ਹੈ ਗਗਨ, ਇਹਦਾ ਨਹੀਂ ਖਿਆਲ ਰੱਖਾਂਗੇ ਤਾਂ ਹੋਰ ਕਿਹਦਾ ਖਿਆਲ ਰੱਖਾਂਗੇ?
ਹਾਂ ਚੱਲ ਕੋਈ ਨਹੀਂ, ਤੂੰ ਮੈਨੂੰ ਇਹ ਦੱਸ, ਬਾਈ ਦਾ ਫੋਨ ਆਇਆ?
ਹਾਂਜੀ, ਉਹਨਾਂ ਨਾਲ ਗੱਲ ਤਾਂ ਹੋ ਗਈ ਸੀ, ਪਰ ਹੁਣ ਇੱਕ ਵਾਰੀ ਫੇਰ ਫੋਨ ਲਾਉਣਾ ਬਣਦਾ ਉਹਨਾਂ ਨੂੰ, ਵਧਾਈਆਂ ਜੋ ਦੇਣੀਆਂ ਨੇ।
ਹੁਣ ਤਾਂ ਰਹਿਣ ਦੀ, ਪਹਿਲਾਂ ਮੈਂ ਫੋਨ ਲਾਉਂਗਾ ਆਪਦੇ ਭਾਈ ਨੂੰ, ਇਹ ਖੁਸ਼ਖਬਰੀ ਤਾਂ ਮੈਂ ਆਪ ਦੇਊਂਗਾ।
ਬਿਲਕੁਲ ਸਹੀ ਹੈ ਜੀ। ਅੱਛਾ ਭਾਜੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਦੇਖੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ।
ਗੁੱਸਾ? ਲੈ ਦੱਸ, ਤੁਹਾਡੀ ਗੱਲ ਦਾ ਭਲਾ ਕੀ ਗੁੱਸਾ? ਪਰ ਸਭ ਠੀਕ ਤਾਂ ਹੈ ਨਾ?
ਹਾਂਜੀ ਭਾਜੀ, ਠੀਕ ਤਾਂ ਸਭ ਕੁਝ ਹੈ, ਬਸ ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਕੰਮ ਸ਼ੁਭ ਹੋਣ ਜਾ ਰਿਹਾ ਹੈ, ਕਿਤੇ ਅਸ਼ੁਭ ਨਾ ਹੋ ਜੇ।
ਅ, ਅਸ਼ੁਭ? ਅ, ਮੈਂ ਕੁਝ ਸਮਝਿਆ ਨਹੀਂ ਡਿੰਪਲ, ਕੀ ਕਹਿਣਾ ਚਾਹੁੰਦੀ ਆ? ਸਿੱਧਾ ਸਿੱਧਾ ਦੱਸ ਨਾ।
ਭਾਜੀ, ਆਪਣੇ ਘਰ ਦੇ ਵਿੱਚ ਹੀ ਕੁਛ ਕੁ ਬੰਦੇ ਅਸ਼ੁਭ ਫਿਰਦੇ ਨੇ, ਜਿਨ੍ਹਾਂ ਦੀਆਂ ਸ਼ਕਲਾਂ ਦੇਖ ਕੇ ਵੀ ਨਾ ਕੰਮ ਪੂਰ ਨਹੀਂ ਚੜਦਾ। ਅ ਮੇਰਾ ਮਤਲਬ ਕਿ ਤੁਹਾਡੀ ਭੈਣ ਦੀਪੀ।
ਦੀਪੀ? ਪਰ ਉਹਦਾ ਹੁਣ ਇਸ ਗੱਲ ਨਾਲ ਕੀ ਲੈਣਾ ਦੇਣਾ?
ਦੀਦੀ ਸਹੀ ਕਹਿੰਦੇ ਨੇ, ਗਲਤ ਵੀ ਕੀ ਕਿਹਾ ਇਹਨਾਂ ਨੇ? ਤੁਹਾਡੀ ਭੈਣ ਦਾ ਪਰਛਾਵਾਂ ਨਾ ਪਿਆ ਮਾੜਾ ਹੀ ਹੈ ਮੇਰੇ ਤੇ। ਨਾਲੇ ਤੁਸੀਂ ਅੱਜ ਤੱਕ ਮੇਰੀ ਪਰਵਾਹ ਤਾਂ ਕੀਤੀ ਨਹੀਂ, ਕਮ ਸੇ ਕਮ ਆਪਦੇ ਬੱਚੇ ਦੀ ਕਰ ਲਓ। ਸਾਰਾ ਦਿਨ ਭੈਣ ਭੈਣ ਕਰਦੇ ਰਹਿੰਦੇ ਹੋ।
ਕਿਹੋ ਜੀਆਂ ਗੱਲਾਂ ਕਰਦੀ ਆ ਗਗਨ, ਕਿਹੜੀ ਗੱਲ ਕਿੱਥੇ ਲਾਈ ਜੰਨੀ ਆ? ਮੈਨੂੰ ਇਹ ਦੱਸ, ਉਹ ਤਾਂ ਵਿਚਾਰੀ ਆਪ ਦੁਖੀ ਆ, ਨਾਲੇ ਆਪਣੇ ਬਿਨਾਂ ਉਹਦਾ ਹੈ ਹੀ ਕੌਣ?
ਕਮਾਲ ਹੈ, ਉਹ ਤਾਂ ਹੈਗੀ ਹੈਗੀ ਆ ਦੁਖੀ, ਨਾਲ ਸਾਨੂੰ ਵੀ ਦੁਖੀ ਕਰ ਰੱਖਿਆ। ਹੁਣ ਅਸੀਂ ਆਪਦਾ ਚੈਨ ਨਾਲ ਰਹੀਏ ਵੀ ਨਾ, ਆਪਦੇ ਸਹੁਰੀ ਰਵੇ, ਵਿਆਹ ਤੀ ਕਰਤੀ, ਹੱਕ ਤਾਂ ਉੱਥੇ ਹੀ ਬਣਦਾ ਰਹਿਣ ਦਾ। ਸੁੱਖ ਕੇ ਥੋੜੋ ਦਿੱਤਾ ਵੀ ਸਾਰੀ ਉਮਰ ਇੱਥੇ ਹੀ ਬਿਠਾ ਕੇ ਰੱਖਣੀ ਆ। ਸਾਡੇ ਵੀ ਕੋਈ ਸ਼ੌਂਕ ਨੇ, ਅਸੀਂ ਵੀ ਆਪਦੀ ਮਰਜ਼ੀ ਕਰਨੀ ਆ ਆਪਦੇ ਘਰ ਦੇ ਵਿੱਚ। ਸਾਡੀ ਆਪਣੇ ਘਰ ਦੇ ਵਿੱਚ ਆਪਦੀ ਨਹੀਂ ਚੱਲਦੀ।
ਉਹ ਬੱਸ ਕਰ ਗਗਨ, ਕਿਉਂ ਦਿਮਾਗ ਖਰਾਬ ਕੀਤਾ ਐਵੇਂ? ਸਾਰਾ ਦਿਨ ਉਹਦੇ ਮਗਰ ਪਈਆਂ ਰਹਿੰਦੀ ਹੋ।
ਐਂ ਕਰ
ਗਗਨ, ਮੈਨੂੰ ਥੋੜਾ ਜਿਹਾ ਕਿਚਨ 'ਚ ਕੰਮ ਹੈ, ਮੈਂ ਜਾਣੀ ਹਾਂ। ਹੈਂ।
ਜੀ ਦੀਦੀ, ਇੱਕ ਕੰਮ ਕਰਦੇ ਆ, ਮੈਂ ਪੇਕੇ ਚਲੀ ਜਾਂਦੀ ਆ, ਤੂੰ ਆਪਣੀ ਭੈਣ ਨੂੰ ਹੀ ਇੱਥੇ ਰੱਖ ਲੈ, ਨਾਲੇ ਉਹ ਸੌਖੀ ਨਾਲੇ ਤੂੰ ਸੌਖਾ।
ਉਹ ਤੇਰਾ ਦਿਮਾਗ ਖਰਾਬ ਹੋ ਗਿਆ ਗਗਨ, ਕੀ ਭਕਾਈ ਮਰੀ ਜੰਨੀ ਆ?
ਦਿਮਾਗ ਮੇਰਾ ਨਹੀਂ ਖਰਾਬ ਹੋਇਆ, ਦਿਮਾਗ ਤਾਂ ਤੁਹਾਡਾ ਖਰਾਬ ਹੋਇਆ। ਨਾਲੇ ਨਾ ਕੁੜੀ ਨਾ ਜਦੋਂ ਵਿਆਹ ਤੋਂ ਬਾਅਦ ਪੇਕੇ ਘਰ ਰਹਿੰਦੀ ਆ, ਉਹ ਸ਼ਰੀਕ ਵੱਜਣ ਲੱਗ ਜਾਂਦੀ ਆ।
ਓਏ ਉਹਨੂੰ ਵੀ ਸ਼ੌਂਕ ਨਹੀਂ ਹੈਗਾ ਇੱਥੇ ਬੈਠਣ ਦਾ। ਨਾਲੇ ਮੈਨੂੰ ਐ ਦੱਸ, ਕਿਹੜੀ ਕੁੜੀ ਦਾ ਦਿਲ ਕਰਦਾਗਾ ਵੀ ਪੇਕੇ ਬਹਿ ਜੇ ਆਪਦੇ? ਮਜਬੂ ਉਹ ਮਜਬੂਰੀ ਆ ਉਹਦੀ।
ਥੋਡੀ ਦਾ ਥੋਡੀ ਦਾ ਕਰਦਾ ਹੈ। ਵਿਆਹ ਤੀ ਕਰਤੀ ਰਵੇ ਸੋਰੀ, ਹੋਰ ਕੀ ਇੱਥੇ ਭਾਲਦੀ ਐ?
ਮੇਰੀ ਗੱਲ ਸੁਣ, ਜਿਆਦੇ ਭਕਾਈ ਨਾ ਮਾਰ।
ਮੈਂ ਜ਼ਿਆਦੇ ਬਕਵਾਸ ਨਹੀਂ ਕਰਦੀ, ਜੇ ਉਹਨੂੰ ਜ਼ਿਆਦੇ ਦਿੱਕਤ ਆ ਨਾ ਤਾਂ ਦੂਜਾ ਵਿਆਹ ਕਰ ਦੋ।
ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਮੇਰਾ ਸਾਹ ਬੰਦ ਹੁੰਦਾ ਹੈ, ਮੈਂ ਨਹੀਂ ਰਹਿ ਸਕਦੀ ਇਸ ਤਰ੍ਹਾਂ ਇੱਥੇ। ਨਹੀਂ, ਮੈਂ ਚਲੀ ਜਾਂਦੀ।
ਮੇਰੀ ਗੱਲ ਸੁਣ ਲੈ, ਦਿਮਾਗ ਨਾ ਖਰਾਬ ਕਰ। ਆ ਮਸਾ ਮਸਾ ਘਰੇ ਖੁਸ਼ੀ ਦੀ ਗੱਲ ਆਈ ਆ ਤੇ ਤੂੰ ਕਲੇਸ਼ ਹੀ ਪਾ ਕੇ ਬਹਿ ਗਈ। ਨਾਲੇ ਮੇਰੀ ਗੱਲ ਸੁਣ ਇੱਕ, ਐ ਉਹਨੂੰ ਘਰੋਂ ਕੱਢਦੇ ਚੰਗੇ ਲੱਗਦੇ ਆਂਗੇ?
ਕਲੇਸ਼ ਤਾਂ ਤੁਸੀਂ ਪਾਇਆ,
ਦੋ ਭਾਈਆਂ ਦੀ ਇੱਕ ਤਾਂ ਭੈਣ ਆ ਸਾਡੀ, ਲੱਗੀ ਪਈ ਹੈਗੀ।
ਸਿਰ ਤੇ ਬਿਠਾ ਲਓ ਉਹਨੂੰ ਫਿਰ।
ਮੇਰੀ ਗੱਲ ਸੁਣ, ਮੈਂ ਤੈਨੂੰ ਬਾਰ-ਬਾਰ ਸਮਝਾਈ ਜਾਂਦਾ ਵੀ ਇਹ ਚੰਗੀਆਂ ਗੱਲਾਂ ਨਹੀਂ, ਠੀਕ ਆ? ਚੁੱਪ ਕਰਕੇ ਨਾ ਆਪਣੀ ਸਿਹਤ ਦਾ ਧਿਆਨ ਰੱਖ ਤੇ ਬੱਚੇ ਦਾ। ਲੱਗੀ ਪਈ ਆ ਲੜਨ।
ਸਿਹਤ ਦਾ ਧਿਆਨ ਤਾਂ ਰੱਖਿਆ ਹੀ ਪਿਆ। ਹਾਂ, ਤੂੰ ਵੀ ਦੇਖਦਾ ਜਾ, ਜਾਂ ਤਾਂ ਇਸ ਘਰ ਦੇ ਵਿੱਚ ਮੈਂ ਰਹੂੰਗੀ ਜਾਂ ਉਹ।
ਵੀਰੇ ਤੁਸੀਂ?
ਹਾਂ ਮੈਂ ਮੈਂ ਕਹਿੰਦਾ ਸੀ, ਤੂੰ ਰੋ ਰਹੀ ਹੈ?
ਬਸ ਵੀਰੇ, ਮੇਰੇ ਰੋਣ ਨਾਲ ਕੀ ਫਰਕ ਪੈਂਦਾ? ਨਾਲੇ ਮੈਂ ਤਾਂ ਇਹ ਕਹਿੰਦੀ ਸੀ ਵੀਰੇ, ਮੇਰੇ ਕਰਕੇ ਨਾ ਤੂੰ ਉਹਦਾ ਘਰ ਨਾ ਖਰਾਬ ਕਰ। ਭਾਬੀ ਦਾ ਤੇ ਬੱਚੇ ਦਾ ਨਾ ਤੂੰ ਚੰਗੀ ਤਰ੍ਹਾਂ ਖਿਆਲ ਰੱਖ। ਕੋਈ ਗੱਲ ਨਹੀਂ, ਮੈਂ ਤਾਂ ਤੇਰੀ ਭੈਣ ਆ, ਮੈਂ ਥੋੜਾ ਤੇਰੇ ਨਾਲ ਗੁੱਸੇ ਹੋਊਂਗੀ, ਪਰ ਤੂੰ ਉਹਦਾ ਘਰ ਨਾ ਖਰਾਬ ਕਰ।
ਓਹੋ ਦੀਪੀ ਉਹ ਭੈਣ ਮੇਰੀ ਹੈ, ਮੇਰੀ ਗੱਲ ਸੁਣ, ਤੂੰ ਕਿੱਥੇ ਇਹਨਾਂ ਦੀਆਂ ਗੱਲਾਂ ਤੇ ਯਕੀਨ ਕਰਦੀ ਆ? ਤੈਨੂੰ ਪਤਾ ਤਾਂ ਹੈਗਾ ਇਹਨਾਂ ਦੇ ਸੁਭਾਅ ਦਾ, ਇਹ ਤਾਂ ਐਵੇਂ ਭਕਾਈ ਮਾਰਦੀਆਂ ਰਹਿੰਦੀਆਂ ਨੇ।
ਦੇਖ, ਮੈਨੂੰ ਪਤਾ ਉਹ ਮੇਰੀਆਂ ਭਰਜਾਈਆਂ ਨੇ ਹਨਾ, ਉਹਨਾਂ ਦਾ ਹੱਕ ਵੀ ਬਣਦਾ। ਮੈਨੂੰ ਪਤਾ ਤੂੰ ਮੇਰੇ ਲਈ ਮਾੜਾ ਨਹੀਂ ਸੋਚੇਗਾ, ਚੰਗੇ ਸੋਚੇਗਾ, ਪਰ ਤੇਰਾ ਘਰ ਵੀ ਨਹੀਂ ਖਰਾਬ ਕਰ ਸਕਦੀ ਨਾ ਮੈਂ। ਹੁਣ ਸਾਰਾ ਦਿਨ ਤੂੰ ਮੇਰੇ ਦੁੱਖਾਂ 'ਚ ਥੋੜਾ ਨਾ ਰੋਂਦਾ ਰਹੇਂਗਾ, ਤੂੰ ਵੀ ਆਪਦਾ ਘਰ ਦੇਖਣਾ, ਤੇਰੀ ਜ਼ਿੰਦਗੀ 'ਚ ਖੁਸ਼ੀਆਂ ਆਉਣ, ਮੈਂ ਤਾਂ ਇਹੀ ਚਾਹੁੰਦੀ ਹਾਂ ਬਸ। ਹੁਣ ਤੂੰ ਆਪਦਾ ਘਰ ਦੇਖ, ਕੋਈ ਗੱਲ ਨਹੀਂ, ਮੇਰੇ ਨਾਲ ਖੜਾ, ਮੈਨੂੰ ਇੰਨੀ ਹੌਸਲਾ ਬਹੁਤ ਹੈ। ਭੈਣਾਂ ਨੂੰ ਭਰਾਵਾਂ ਦਾ ਇੰਨੀ ਹੌਸਲਾ ਬਹੁਤ ਰਹਿੰਦਾ ਕਿ ਉਹਨਾਂ ਦੇ ਸਿਰ ਤੇ ਹੱਥ ਹੀ ਰੱਖ ਦੇਣਾ। ਕੋਈ ਗੱਲ ਨਹੀਂ।
ਦੀਪੀ,
ਹਰਮਨ, ਕਿਵੇਂ ਆ?
ਠੀਕ ਆ, ਤੂੰ ਕਿਵੇਂ ਆ?
ਮੈਂ ਤਾਂ ਵਧੀਆ, ਕਿੰਨੇ ਚਿਰਾਂ ਬਾਅਦ ਮਿਲੀ ਆ ਤੂੰ।
ਹੋਰ ਅੜੀਏ, ਮੈਂ ਤੇਰੇ ਕੋਲ ਹੀ ਆਉਂਦੀ ਸੀ।
ਅੱਛਾ, ਫਿਰ ਅੱਜ ਘਰੇ ਚੱਲਦੇ ਆ।
ਨਾ ਨਾ, ਤੂੰ ਮਿਲ ਗਈ ਇੱਥੇ, ਠੀਕ ਹੈ। ਮੈਂ ਤਾਂ ਯਾਰ ਐਂ ਕਹਿੰਦੀ ਸੀ, ਤੇਰੇ ਨਾਲ ਬਾਹਲਾ ਹੀ ਧੱਕਾ ਹੋ ਗਿਆ, ਬਾਹਲਾ ਮਾੜਾ ਹੋਇਆ ਤੇਰੇ ਨਾਲ।
ਮਾੜਾ ਹੋ ਗਿਆ? ਧੱਕਾ? ਕੀ ਕਹੀ ਜਾਂਦੀ ਆ ਤੂੰ?
ਹੋਰ ਯਾਰ, ਤੇਰੇ ਹਸਬੈਂਡ ਦੀ ਡੈਥ ਹੋ ਗਈ ਨਾ।
ਡੈਥ ਹੋ ਗਈ? ਨਹੀਂ ਹਰਮਨ, ਤੈਨੂੰ ਗਲਤਫਹਿਮੀ ਹੋਈ ਆ। ਇਹ ਤਾਂ ਪਾਗਲ ਨੇ ਜਿਹੜੇ ਲੋਕ ਕਹੀ ਜਾਂਦੇ ਨੇ, ਤੈਨੂੰ ਹੀ ਲੱਗਦਾ। ਆਉਣਗੇ, ਮੇਰਾ ਦਿਲ ਕਹਿੰਦਾ। ਉਹ ਮਰੇ ਥੋੜਾ ਨਾ ਗੇ, ਮੇਰੇ ਦਿਲ 'ਚ ਨੇ, ਹਮੇਸ਼ਾ ਜਿਉਂਦੇ ਰਹਿੰਦੇ ਨੇ ਉਹ। ਨਾਲੇ ਤਾਂ ਸੁਪਨੇ 'ਚ ਵੀ ਆਉਂਦੇ ਨੇ, ਪਤਾ ਕਿੰਨੀਆਂ ਗੱਲਾਂ ਕਰਦੇ ਨੇ ਮੇਰੇ ਨਾਲ। ਮੈਨੂੰ ਲੈਣ ਆਉਣਗੇ ਹਰ ਰੋਜ਼, ਕਦੇ ਇੱਧਰ ਖੜੇ ਹੁੰਦੇ ਨੇ, ਕਦੇ ਇੱਧਰ ਖੜੇ ਹੁੰਦੇ ਨੇ, ਗੱਲਾਂ ਕਰਦੇ ਨੇ ਉਹ ਤਾਂ ਮੇਰੇ ਨਾਲ। ਮਰੇ ਥੋੜਾ ਨੇ। ਤੂੰ ਵੀ ਲੋਕਾਂ ਦੀਆਂ ਗੱਲਾਂ 'ਚ ਆ ਗਈ।
ਦੀਪੀ, ਮੈਂ ਤੇਰੀ ਬਚਪਨ ਦੀ ਸਹੇਲੀ ਆ, ਮੈਂ ਤੈਨੂੰ ਸਮਝ ਰਹੀ ਆ ਕਿ ਇਸ ਵਕਤ ਤੂੰ ਕਿਹੜੇ ਦੁੱਖਾਂ ਵਿੱਚੋਂ ਲੰਘ ਰਹੀ ਆ, ਪਰ ਦੀਪੀ, ਤੈਨੂੰ ਇਹ ਗੱਲ ਮੰਨਣੀ ਪੈਣੀ ਹੈ ਕਿ ਤੇਰੇ ਹਸਬੈਂਡ ਦੀ ਸੱਚੀ ਡੈਥ ਹੋ ਚੁੱਕੀ ਹੈ।
ਆਹ, ਹੱਦ ਹੋ ਗਈ ਹਰਮਨ, ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰਨ ਲੱਗੀ। ਦੋਸਤ ਤੇਰੇ ਵਰਗੇ ਹੁੰਦੇ ਨੇ। ਤੂੰ ਵੀ ਅਰਦਾਸ ਕਰੀ ਮੇਰੇ ਲਈ ਵੀ ਉਹ ਵਾਪਸ ਆ ਜਾਣ, ਨਾਲੇ ਮੈਨੂੰ ਲੈ ਜਾਣ। ਤੂੰ ਵੀ ਲੱਗ ਗਈ ਲੋਕਾਂ ਵਾਂਗੂ ਵੀ ਸੱਚ ਮੰਨ ਲਾ। ਮੈਂ ਕਿਉਂ ਮੰਨਾਂ? ਸੱਚ ਤਾਂ ਇਹ ਆ ਕਿ ਅਸੀਂ ਇੱਕ ਆ, ਉਹ ਮੇਰੇ ਨੇ, ਮੈਂ ਉਹਦੀ ਆ। ਉਹ ਮੈਨੂੰ ਛੱਡ ਕੇ ਕਿਤੇ ਨਹੀਂ ਗਏ। ਤੂੰ ਦੇਖ ਲਈ, ਆਹੀ ਦਿਨਾਂ 'ਚ ਮੈਨੂੰ ਲੈਣ ਆਉਣਗੇ। ਉਹਨਾਂ ਦਾ ਕਿਹੜਾ ਜੀ ਲੱਗਦਾ ਮੇਰੇ ਬਿਨਾਂ? ਉਹ ਵੀ ਤਾਂ ਯਾਦ ਕਰਦੇ ਹੋਣਗੇ ਕਿਤੇ ਨਾ ਕਿਤੇ ਮੈਨੂੰ। ਨਾਲੇ ਉਹ ਤਾਂ ਇੱਕ ਮਿੰਟ ਨਹੀਂ ਸੀ ਰਹਿੰਦੇ ਮੇਰੇ ਬਿਨਾਂ। ਤੂੰ ਕਿਵੇਂ ਸੋਚ ਲਿਆ ਵੀ ਉਹ ਮੈਨੂੰ ਛੱਡ ਕੇ ਵਗ ਜਾਣਗੇ ਕਿਤੇ? ਤੂੰ ਪਾਗਲ ਹੈ, ਤੇਰੇ ਤੋਂ ਉਮੀਦ ਨਹੀਂ ਸੀ ਮੈਨੂੰ ਵੀ ਤੂੰ ਇਹੋ ਜਿਹੀਆਂ ਗੱਲਾਂ ਕਰੇਂਗੀ। ਲੋਕ ਤਾਂ ਕਮਲੇ ਨੇ ਸਾਰੇ, ਤੂੰ ਵੀ ਲੱਗ ਗਈ ਇਹ ਗੱਲਾਂ ਕਰਨ। ਤੇਰੇ ਤੋਂ ਉਮੀਦ ਨਹੀਂ ਸੀ ਮੈਨੂੰ।
ਦੀਪੀ, ਕੰਟਰੋਲ ਕਰ, ਤੂੰ ਸੰਭਾਲ ਆਪਦੇ ਆਪ ਨੂੰ। ਚੱਲ, ਜੋ ਤੂੰ ਕਹਿ ਰਹੀ ਆ ਉਹ ਮੈਂ ਮੰਨ ਲੈਨੀ ਆ।
ਹਾਂ, ਬਸ ਤੂੰ ਇਹੀ ਅਰਦਾਸ ਕਰੀ ਕਿ ਉਹ ਮੈਨੂੰ ਜਲਦੀ ਜਲਦੀ ਲੈਣ ਆ ਜਾਣ। ਮੇਰਾ ਵੀ ਮੇਰੇ ਪੇਕੇ ਘਰੇ ਜੀ ਨਹੀਂ ਲੱਗਦਾ ਨਾ, ਮੇਰਾ ਆਪਦਾ ਘਰ ਉੱਥੇ ਇੰਨਾ ਸੋਹਣਾ ਜੋ ਹੈਗਾ। ਚੱਲ ਚੰਗਾ।
ਠੀਕ ਹੈ। ਰੱਬਾ, ਤੂੰ ਵੀ ਧੱਕਾ ਹੀ ਕਰ ਗਿਆ ਇਹਦੇ ਨਾਲ। ਕਿੰਨੀ ਕੁ ਉਮਰ ਦੇ ਵਿੱਚ ਕਿੰਨੇ ਦੁੱਖ ਦਿਖਾਤੇ। ਜੇ ਜਾਂਦੀ ਵਾਰ ਦਾ ਮੂੰਹ ਦੇਖ ਲੈਂਦੀ ਤਾਂ ਐਵੇਂ ਕਮਲਿਆਂ ਵਾਂਗੂ ਨਾ ਕਰਦੀ।